ਸਤਿ ਸ਼੍ਰੀ ਅਕਾਲ, Prime B K News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਪਟਿਆਲਾ ਪੰਜਾਬ ਤੋਂ। ਕਾਰਪੋਰੇਸ਼ਨ ਲੈਂਡ ਬ੍ਰਾਂਚ ਦੇ ਇੰਸਪੈਕਟਰ ਮਨੀਸ਼ ਪੁਰੀ ਨੇ ਆਪਣੀ ਟੀਮ ਦੇ ਨਾਲ ਮਿਲ ਕੇ ਨਜਾਇਜ਼ ਅ, ਗੇਟ ਜਿਹੜੇ ਕਿ ਇੱਕ ਅ, ਪੌਸ਼ ਇਲਾਕੇ ਦੇ ਵਿੱਚ ਲਾਇਆ ਗਿਆ ਸੀ, ਦੱਸ ਦੇਖ ਸਕਦੇ ਹੋ ਤੁਸੀਂ ਕਿ ਉੱਥੇ ਅੱਜ ਮਨੀਸ਼ ਪੁਰੀ ਨੂੰ ਸ਼ਿਕਾਇਤ ਮਿਲਣ ਦੇ ਦੌਰਾਨ ਅੱਜ ਉਹਨਾਂ ਨੇ ਉੱਥੇ ਕਾਰਵਾਈ ਕੀਤੀ। ਇਹ ਤਸਵੀਰ ਦੇਖ ਸਕਦੇ ਹੋ। ਦੱਸ ਦਈਏ ਕਿ ਕਾਰਪੋਰੇਸ਼ਨ ਲੈਂਡ ਬ੍ਰਾਂਚ ਦੇ ਇੰਸਪੈਕਟਰ ਮਨੀਸ਼ ਪੁਰੀ ਵੱਲੋਂ ਇਹ ਕੀਤੀ ਗਈ ਵੱਡੀ ਕਾਰਵਾਈ ਆਪਣੀ ਟੀਮ ਦੇ ਨਾਲ ਮਿਲ ਕੇ, ਜੋ ਕਿ ਸ਼ਿਕਾਇਤ ਮਿਲਣ ਤੇ ਉਹਨਾਂ ਨੇ ਅੱਜ ਇਹ ਕਾਰਵਾਈ ਕੀਤੀ ਹੈ। ਤਸਵੀਰ ਦੇਖ ਸਕਦੇ ਹੋ, ਅ, ਪਟਿਆਲਾ ਤੋਂ ਤਸਵੀਰ ਹੈ। ਪਟਿਆਲਾ ਕਾਰਪੋਰੇਸ਼ਨ ਲੈਂਡ ਬ੍ਰਾਂਚ ਦੇ ਇੰਸਪੈਕਟਰ ਮਨੀਸ਼ ਪੁਰੀ ਅ, ਵੱਲੋਂ ਇਹ ਕੀਤੀ ਗਈ ਵੱਡੀ ਕਾਰਵਾਈ। ਅ, ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਅ, ਅ, ਪੌਸ਼ ਇਲਾਕੇ ਦੇ ਵਿੱਚ ਗੇਟ ਲਾਇਆ ਗਿਆ ਸੀ, ਅ, ਜਿਹੜੇ ਗੇਟ ਲਾਏ ਗਏ ਸੀ, ਉਸ ਗੇਟ ਨੂੰ ਲੈ ਕੇ ਸ਼ਿਕਾਇਤ ਮਿਲੀ ਸੀ। ਉਸ ਤੋਂ ਬਾਅਦ ਅੱਜ ਅ, ਮਨੀਸ਼ ਪੁਰੀ ਇੰਸਪੈਕਟਰ ਵੱਲੋਂ ਕੀਤੀ ਗਈ ਹੈ ਵੱਡੀ ਕਾਰਵਾਈ।
ਕਿਆ ਨਾਮ ਆ ਤੁਹਾਡਾ ਜੀ? ਡੈਜ਼ਿਗਨੇਸ਼ਨ ਕੀ ਹੈ ਤੁਹਾਡੀ?
ਮੈਂ ਮੁਨੀਸ਼ ਪੁਰੀ, ਇੰਸਪੈਕਟਰ ਲੈਂਡ ਬ੍ਰਾਂਚ, ਨਗਰ ਨਿਗਮ ਪਟਿਆਲਾ।
ਅੱਜ ਦੀ ਕਾਰਵਾਈ ਬਾਰੇ ਜਾਣਕਾਰੀ।
ਅੱਜ ਦੀ ਕਾਰਵਾਈ ਇਸ ਤਰ੍ਹਾਂ ਸੀ, ਸਾਡੇ ਇੱਕ ਐਫ ਐਸ ਟੀ ਇੱਕ ਸੌ ਪੰਦਰਾਂ ਹਲਕਾ ਇਲੈਕਸ਼ਨ ਦੇ ਸੰਬੰਧ ਵਿੱਚ ਜਿਹੜਾ ਕੋਡ ਆਫ ਕੰਡਕਟ ਲੱਗਿਆ ਹੋਇਆ, ਉਹਦੇ ਵਿੱਚ ਸਾਡਾ ਇੱਕ ਗਰੁੱਪ ਬਣਿਆ ਹੋਇਆ। ਉਹਦੇ ਵਿੱਚ ਸਾਡੇ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਤੋਂ ਇਲੈਕਸ਼ਨ ਕਮਿਸ਼ਨ ਜੀ ਵੱਲੋਂ ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਇੱਕ ਮੈਸੇਜ ਸੀ ਵੀ ਇਲੀਗਲ ਗੇਟ ਹੈ ਜਿਹੜਾ ਆ, ਅਮਰ ਹਸਪੀਟਲ ਦੇ ਨੇੜੇ ਇੱਕ ਸਟਰੀਟ ਹੈ ਜਿਹੜੀ ਅਜੀਤ ਨਗਰ ਨੂੰ ਲੱਗਦੀ ਹੈ, ਉਹਦੇ ਅੰਦਰ ਜਿਹੜਾ ਹੈ ਗੇਟ ਲੱਗਿਆ ਹੋਇਆ ਸੀ, ਉਹ ਇਲੀਗਲ ਸੀ। ਲੋਕਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਉਹ ਅਸੀਂ ਗੇਟ ਅੱਜ ਆ ਕੇ ਉਰੇ ਰਿਮੂਵ ਕੀਤਾ ਹੈ। ਗੇਟ ਜਦ ਰਿਮੂਵ ਕੀਤਾ ਤਾਂ ਕਲੋਨੀ ਵਾਲੇ ਕੁਝ ਵਸਨੀਕ ਹੈ ਜਿਹੜੇ ਉਹ ਇਕੱਠੇ ਹੋ ਗਏ। ਅਸੀਂ ਗੇਟ ਉਹਨਾਂ ਨੂੰ ਉਹਨਾਂ ਦੀ ਰਿਕੁਐਸਟ ਦੇ ਅੰਦਰ ਉਹਨਾਂ ਨੂੰ ਇਹ ਵਿਸ਼ਵਾਸ ਦਿਲਵਾ ਕੇ ਵੀ ਤੁਸੀਂ ਗੇਟ ਇਹ ਅਸੀਂ ਤੁਹਾਨੂੰ ਇੱਕ ਸ਼ਰਤ ਤੇ ਦੇਵਾਂਗੇ ਵੀ ਜੇ ਤੁਸੀਂ ਉਰੇ ਗੇਟ ਨਹੀਂ ਲਗਾਓਗੇ, ਤਾਂ ਉਹਨਾਂ ਨੇ ਇਹ ਮਹਿਸੂਸ ਕੀਤੀ ਗੱਲ ਵੀ ਅਸੀਂ ਗੇਟ ਨਹੀਂ ਲਗਾਵਾਂਗੇ, ਤਾਂ ਅਸੀਂ ਉਹਨਾਂ ਨੂੰ ਗੇਟ ਜਿਹੜਾ ਮੌਕੇ ਤੇ ਹੀ ਉਹਨਾਂ ਨੂੰ ਵਾਪਸ ਕਰ ਦਿੱਤਾ। ਉੱਥੇ ਦੇ ਜਿਹੜੇ ਵਸਨੀਕ ਸੀ, ਕਿਉਂਕਿ ਇਹ ਕਲੋਨੀ ਦੇ ਜਿਹੜੇ ਸਾਰੇ ਅ, ਰ- ਵਸਿੰਦੇ ਹੈ, ਉਹਨਾਂ ਵੱਲੋਂ ਇਹ ਮੰਥਲੀ ਜੋ ਵੀ ਕਲੈਕਸ਼ਨ ਹੁੰਦੀ ਹੈ, ਉਹਦੇ ਤਹਿਤ ਉਹ ਗੇਟ ਖਰੀਦ ਕੀਤਾ ਗਿਆ ਹੋਇਆ ਸੀਗਾ, ਉਹ ਅਸੀਂ ਉਹਨਾਂ ਨੂੰ ਮੌਕੇ ਤੇ ਵਾਪਸ ਕਰ ਦਿੱਤਾ।
ਕਿਹੜੀ ਕਿਹੜੀ ਥਾਂ ਤੇ ਜਾਏਂਗੇ ਜੀ ਹੋਰ ਕਰ?
ਇਸ ਤੋਂ ਇਲਾਵਾ ਅਸੀਂ ਹੁਣ ਸਰਹਿੰਦ ਰੋਡ ਤੇ ਤੇ ਇੱਕ ਸਰਹਿੰਦ ਰੋਡ ਬਾਈਪਾਸ ਦੇ ਉੱਪਰ ਕੰਪਲੇਂਟ ਹੈ, ਅਸੀਂ ਇੱਕ ਦੋ ਜਗ੍ਹਾ ਤੇ ਹੋਰ ਜਾਣਾ ਹੈ। ਬਾਕੀ ਸਾਡੀ ਜਿਹੜੀ ਰੂਟੀਨ ਹੈ, ਉਹ ਅਸੀਂ ਇਲੀਗਲ ਜਿਹੜੀ ਕੋਈ ਵੀ ਪੋਲੀਟੀਕਲ ਫਲੈਕਸ ਲੱਗਦੀ ਹੈ, ਅਸੀਂ ਉਹਨੂੰ ਨਾਲ ਦੀ ਨਾਲ ਰਿਮੂਵ ਕਰਦੇ ਹਾਂ, ਅ- ਜੇਕਰ ਉਹਦੇ ਕੋਲ ਕੋਈ ਪਰਮਿਸ਼ਨ ਨਹੀਂ ਹੁੰਦੀ।